ਮੈਂ ਰਣਜੋਧ ਸਿੰਘ ਰੰਧਾਵਾ, ਬਲਾਕ ਪ੍ਰਧਾਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਇਹ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ 16 ਨੂੰ ਭਾਰਤ ਬੰਦ ਦੀ, ਉਹਦੇ ਸਬੰਧ ਵਿੱਚ ਜਿਹੜਾ ਇਹ ਇਕੱਠ ਕੀਤਾ ਵਾ, ਇਹ ਮੀਟਿੰਗ ਹੋ ਰਹੀ ਆ ਵੀ ਜਿਹੜੀ 16 ਨੂੰ ਸਫਲਤਾਪੂਰਨ ਜਿਹੜਾ ਭਾਰਤ ਬੰਦ ਨੂੰ ਸਮਰਥਨ ਦਿੱਤਾ ਜਾਵੇ। ਇੱਕ ਤੇ MSP ਦਾ ਗਰੰਟੀ ਕਾਨੂੰਨ ਜਿਹੜੀ ਆਪਾਂ ਮੰਗ ਕੀਤੀ ਸੀ, ਦੂਸਰਾ ਜਿਹੜਾ ਕਿਸਾਨਾਂ ਦਾ ਕਰਜ਼ਾ ਮਾਫੀ, ਤੀਸਰਾ ਜਿਹੜਾ ਸਾਡਾ ਹੈਗਾ ਵਾ ਇਨਸਾਫ, ਕਿਸਾਨਾਂ ਤੇ ਜਿਹੜੇ ਪਰਚੇ ਹੋਏ ਸੀ ਉਹਨਾਂ ਨੂੰ ਵਾਪਸ ਲਿਆ ਜਾਵੇ। ਦਿੱਲੀ ਦੇ ਵਿੱਚ ਜਦੋਂ ਪਰਚੇ ਹੋਏ ਕਿਸਾਨਾਂ ਦੇ, ਸਰਕਾਰ ਨੇ ਕਿਹਾ ਸੀ ਵਾਪਸ ਲੈ ਲਾਂਗੇ, ਉਹਨੇ ਲਏ ਨਹੀਂ ਗਏ। ਮਿਸ਼ਰਾ ਟੈਣੀ ਨੂੰ ਜਿਹੜੀ ਉਹਨੇ ਕਿਸਾਨ ਕੁਚਲੇ ਸੀ ਗੱਡੀ ਥੱਲੇ ਦੇ ਕੇ ਜਾਣ ਬੁੱਝ ਕੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਭਾਰਤ 16 ਬੰਦ ਦਾ ਕੀਤਾ ਜਾ ਰਿਹਾ। ਉਹ BJP ਸਰਕਾਰ ਜਿਹੜੀ ਹੈ ਨਾ, ਇੱਕ ਤਾਨਾਸ਼ਾਹੀ ਸਰਕਾਰ ਦਾ ਰਵੱਈਆ ਜਿਹੜਾ ਅਪਣਾ ਰਹੀ ਆ। ਹਰਿਆਣੇ ਦੇ ਵਿੱਚ ਜਿਹੜੀ BJP ਦੀ ਸਰਕਾਰ ਆ, ਉਹਦਾ ਬੜਾ ਹੀ ਗਲਤ ਰਵੱਈਆ। ਕਿਉਂ ਵੇਖੋ, ਦਿੱਲੀ ਸਾਰਿਆਂ ਦੀ ਰਾਜਧਾਨੀ ਆ, ਇਹ ਨਹੀਂ ਇਕੱਲੀ ਹਰਿਆਣੇ ਦੀ ਰਾਜਧਾਨੀ ਆ, ਯੂਪੀ ਦੀ ਰਾਜਧਾਨੀ ਆ, ਆਲ ਓਵਰ ਹਿੰਦੁਸਤਾਨ ਦੀ ਰਾਜਧਾਨੀ ਆ। ਉੱਥੇ ਹਰ ਇੱਕ ਨੂੰ ਜਾਣ ਦਾ, ਆਪਣਾ ਪ੍ਰਦਰਸ਼ਨ ਕਰਨ ਦਾ ਹੱਕ ਆ। ਇਹ ਇੱਕ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਵਾ, ਜਿਹਦੇ ਅਸੀਂ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ।
ਸਾਬਕਾ ਸਰਪੰਚ ਪਿੰਡ ਵਡਾਲਾ ਗਰੰਸੀਆਂ। ਤੇ ਸਰਦਾਰ ਹਰਮੀਤ ਸਿੰਘ ਕਾਦੀਆਂ ਯੂਨੀਅਨ ਦੇ ਵੱਲੋਂ ਸਾਡੇ ਪ੍ਰਧਾਨ ਸ਼ੇਰਪੁਰ ਨੇ ਸਾਨੂੰ ਹੁਕਮ ਕੀਤਾ ਵੀ ਤੁਸੀਂ ਉੱਥੇ ਆਉਣਾ ਵਾ 16 ਤਰੀਕ ਨੂੰ ਬਾਈਪਾਸ ਤੇ। ਬਾਕੀ ਅਸੀਂ ਪਿੰਡਾਂ ਦੇ ਵਿੱਚ ਹੀ ਯਤਨ ਕਰਨ ਰਹੇ ਆ ਵੀ ਉਸ ਦਿਨ ਪੂਰਾ ਬੰਦ ਹੋਵੇ। ਅੱਜ ਅਸੀਂ ਆਪਣੇ 16 ਤਰੀਕ ਦੇ ਸੰਬੰਧ ਵਿੱਚ ਜਿਹੜਾ 16 ਨੂੰ ਜਿਹੜਾ ਬੰਦ ਆ, ਉਹਦਾ ਅਸੀਂ ਤਗੜੇ ਹੋ ਕੇ ਉਹਨੂੰ ਭਾਰਤ ਬੰਦ ਦਾ ਯਤਨ ਕਰਾਂਗੇ ਵੀ ਉਹ ਸਫਲਤਾ ਪੂਰਨ ਹੋਵੇ।